ਕੱਲ ਸਮਰਾਲੇ ਮੈਂ ਕਿਹਾ 12 ਪਾਂਜਾ ਮੈਨੂੰ ਤਾਂ 12 ਪਾਂਜਾ 60 ਮਗਰਲਾ ਕਹਿੰਦਾ ਬਾਈ 48 48 ਇਸ ਕਰਕੇ ਕਿਹਾ ਕਿ 4 ਸਾਲ ਹੋ ਗਏ ਸਰਕਾਰ ਨੂੰ ਤੇ 4800 48000 ਰੁਪਿਆ ਸਾਡਾ ਬੰਦਾ ਹੈ ਸਰਕਾਰ ਦੇ ਵੱਲ ਤੇ 5 ਸਾਲ ਹੋ ਜਾਣਗੇ ਫਿਰ 60000 ਰੁਪਿਆ ਬੰਦਾ ਜਿਹੜਾ 1000 ਰੁਪਿਆ ਮਹੀਨਾ ਦੇਣਾ ਸੀਗਾ ਇਸ ਬੰਦੇ ਨੇ ਹੁਣ ਦੇਊਗਾ ਤੁਹਾਨੂੰ ਹਜ਼ਾਰ ਹਜ਼ਾਰ ਲੈ ਲਿਓ ਵੋਟ ਨਾ ਪਾਇਓ ਨਹੀਂ ਉਹਨੂੰ ਕਿਉਂ ਵੀ ਸਾਡਾ 60000 ਰੁਪਿਆ 5 ਸਾਲਾਂ ਦਾ ਦੇ ਤੇ 4 ਸਾਲਾਂ ਦਾ ਪਹਿਲਾਂ 48000 ਰੁਪਿਆ ਦੇ ਫੇਰ ਕੰਮ ਚਲਾਵਾਂਗੇ ਕਿਉਂ ਇਹ ਮੀਡੀਆ ਕੋਲੇ ਕੋਈ ਕੰਮ ਨਹੀਂ ਆ ਇਹਨਾਂ ਨੇ ਵੇਲੇ ਬੰਦੇ ਪੈਸੇ ਦੇ ਦੇ ਕੇ ਆਹ ਟੈਲੀਫੋਨਾਂ ਤੇ ਲਾਏ ਹੋਏ ਆ ਇਹ ਸਾਡੇ ਖਿਲਾਫ ਗੱਲਾਂ ਕਰ ਕਰਕੇ ਚਾੜ ਪੁੱਟ ਕੇ ਕਾਂਗਰਸ ਦੀ ਅੰਨ ਦੇਖੀ ਦਿਖਾ ਰਹੇ ਐ ਲੇਕਿਨ ਕਾਂਗਰਸ ਪਾਰਟੀ ਸਾਡੀ ਅੱਜ ਸਾਰੇ ਅਸੀਂ ਇਕੱਠੇ ਆ ਜਿਹੜਾ ਵਿਅਕਤੀ ਔਰ ਬਾਜਵਾ ਸਾਹਿਬ ਚਲੇ ਗਏ ਕੋਈ ਕੰਮ ਸੀਗਾ ਹੁਣ ਯਾਰ ਪੰਜ ਦਿਨ ਲਗਾਤਾਰ ਕਿਸੇ ਨੂੰ ਵਿਆਹ ਵੀ ਐ ਕਿਸੇ ਨੂੰ ਭੋਗ ਵੀ ਐ ਕਿਸੇ ਨੇ ਕਿਤੇ ਜਾਣਾ ਵੀ ਐ ਕਿਸੇ ਦਾ ਕੋਈ ਮਿੱਤਰ ਆ ਗਿਆ ਬਾਹਰੋਂ ਜਿਹੜਾ ਲੀਡਰ ਨਹੀਂ ਆਇਆ ਕਹਿੰਦੇ ਅੱਜ ਉਹ ਹੈ ਨਹੀਂ ਕੀ ਫਲਾਮਾ ਹੈ ਨਹੀਂ ਕਹਿਣ ਤੋਂ ਪਹਿਲਾਂ ਇਹ মিডিਆ ਦੇ ਲੋਕਾਂ ਕੋਲੇ ਕਈ ਚੈਨਲ ਆਲੇ ਬਹੁਤ ਚੰਗੇ ਆ ਛੋਟੇ ਚੈਨਲ ਆਮ ਚੈਨਲ ਜਿਹੜਾ ਵੱਡੇ ਚੈਨਲ ਆ ਉਹ ਮਾਇਆ ਲੈਂਦੇ ਆ ਮੋਦੀ ਤੋਂ ਦੇ ਦੂਜਾ ਭਗਵੰਤ ਮਾਨ ਤੋਂ ਕਈਆਂ ਨੇ ਤਾਂ ਸੌ ਬਾਣੀ ਆ ਬਈ ਕਾਂਗਰਸ ਦੇ ਖਿਲਾਫ ਬੋਲੀ ਜਾਣੇ ਕੋਈ ਕਹਿੰਦਾ ਇਹਨਾਂ ਦੇ ਪੰਜ ਮੁੱਖ ਮੰਤਰੀ ਦੇ ਦਾਵੇਦਾਰ ਹੈ ਦੱਸੋ ਭਾਈ ਕਿਹਨੇ ਕਿਹਾ ਮੈਂ ਤਾਂ ਉਮੀਦਵਾਰ ਹੈ ਨਹੀਂ ਮੁੱਖ ਮੰਤਰੀ ਦਾ ਮੈਂ ਕਾਂਗਰਸ ਦਾ ਪ੍ਰਧਾਨ ਹੈ ਸਭ ਤੋਂ ਵੱਡਾ ਉਹਦਾ ਮੇਰੇ ਕੋਲੇ ਹੈ ਬੋਲੋ ਭਾਈ ਕਾਂਗਰਸ ਪਾਰਟੀ ਜਿੰਦਾਬਾਦ ਮੈਂ ਤਾਂ ਮੁੱਖ ਮੰਤਰੀ ਦਾ ਉਮੀਦਵਾਰ ਨਹੀਂ ਪਰ ਹਾਂ ਮੈਂ ਕਾਂਗਰਸ ਪਾਰਟੀ ਦੀ ਸਰਕਾਰ ਮੁੜ ਵਾਪਸ ਲੈ ਕੇ ਆਉਣਾ ਚਾਹੁੰਦਾ ਸਾਡੇ ਵਰਕਰਾਂ ਦੇ ਲਾਂਬੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਲਾਏ ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਪੰਜਾਬ ਦੇ ਵਰਕਰਾਂ ਦੇ ਜਿਨ੍ਹਾਂ ਨੇ ਮਰ ਕੇ ਸਰਕਾਰ ਬੜਾਈ ਸੀ ਉਹਨਾਂ ਦੇ ਲਾਹੇ ਨਹੀਂ ਲਾਏ ਕੈਪਟਨ ਦੇ ਰਾਜ ਚ ਸਾਨੂੰ ਲੱਗਿਆ ਕਿ ਸਾਡੀ ਸਰਕਾਰ ਹੈ ਨਹੀਂ ਐ ਜੇ ਸਾਡੀ ਸਰਕਾਰ ਹੁੰਦੀ ਤਾਂ ਸਾਡੇ ਨਾਲ ਇਸ ਰਣੀ ਹੁੰਦੀ ਇੱਕ ਪੱਕੇ ਬਗੇਲ ਸਾਹਿਬ ਇਹ ਕਾਂਗਰਸ ਦੇ ਉਹ ਲੋਕ ਹੈ ਰਾਜਾ ਵੁੜਿੰਗ ਜੈਸੇ ਲੀਡਰ ਤੋਂ ਪਾਰਟੀ ਛੋੜ ਜਾਂਦੇ ਹਨ ਪਰ ਕبھی ਆ ਜਾਂਦੇ ਹਨ ਲੇਕਿਨ ਪੱਕੇ ਕਾਂਗਰਸੀ ਜਿਹੜੇ ਆ ਬੈਠੇ ਕਦੇ ਪਾਰਟੀ ਛੱਡ ਕੇ ਜਾਂਦੇ ਨਹੀਂ ਪਾਰਟੀ ਦੇ ਨਾਲ ਖੜਦੇ ਜੀ